ਮੇਰਾ ਨਾਮ ਜਗਦੀਪ ਸਿੰਘ ਤਰਸਾ ਹਰਮਿੰਦਰ ਸਿੰਘ ਪਿੰਡ ਕੋਟ ਗੰਗੂਰਾ ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਦੀ ਪਾਰਟੀ ਦੇ ਸੰਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਪ ਸਿੰਘ ਦੀਸ਼ਾ ਪੁੱਤਰ ਹਰਨਾਮ ਸਿੰਘ ਮਲਕੀਤ ਸਿੰਘ ਸਪੁੱਤਰ ਹਰਨਾਮ ਸਿੰਘ ਇਹ ਰੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਥੱਲੇ ਜੋ ਡਾਂਸ ਫਲੋਰ ਦੇ ਉੱਪਰ ਡੀਜੇ ਦੇ ਵਿੱਚ ਸਾਡੀ ਲੇਡੀਜ਼ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਆ ਫਿਰ ਚਲੇ ਜਾ ਤੈਨੂੰ ਕਿਹੜਾ ਕਿ ਸੱਦਾ ਪੱਤਰ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤੈਨੂੰ ਦੁਬਾਰ ਫੇਰ ਰੋਕਣੇ ਇਹੇ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੰਚ ਦਾ ਡੀਜੇ ਦੇ ਉੱਪਰ ਲੱਗਿਆ ਉਦੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਜੋ ਅਸੀਂ ਤੁਹਾਨੂੰ ਦਿਖਾਉਨੇ ਆ ਜੇ ਜਿਹੜੀ ਪਿਸਟੌਲ ਨਾਲ ਇਹਨਾਂ ਨੇ ਗੋਲੀਆਂ ਚਟਾਈਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਤਾ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਕਿੰਨੀ ਇਹਦੇ ਕੋਲ ਪਿਸਟੌਲ ਸੀਗਾ ਕੱਲ ਸ਼ਾਮ ਕਰਦਾ ਸੀਗਾ ਕਿੰਨੇ ਕ ਬਜੇ ਕੱਟਣਾ ਇਹ ਸਵੇਕ 12 ਵਜੇ ਦੀ ਰਾਤ ਸਵੇਕ 12 ਵਜੇ ਦੀ ਇਹ ਕੱਟਣਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕਿਆ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਆਦੀ ਨਾ ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਕਿ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇਹਦੇ ਕੋਲੇ ਸੀ ਇਹਨੂੰ ਕਾਲੇ ਟੰਕ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਹੈ ਰਹਿਸਤਾ ਦੀ ਬੈਕ ਸਾਈਡ ਤੇ ਆ ਅਸੀਂ ਕਹਿੰਦੇ ਜੇ ਰੈਂਟ ਤੇ ਜਿਹਨੂੰ ਕਾਲੇ ਟੰਕ ਟੰਕ ਕਰਦੇ ਨੇ ਤਾਂ ਪੀਸੀਆਰ ਆਉਂਦੀ ਤੁਹਾਡੇ ਦਾ ਚੜ੍ਹ ਕੇ ਸੁਰੱਖਿਆ ਵਾਲਾ ਤੁਹਾਡੇ ਕੀ ਕੰਮ ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਚੋਂ ਖੜ ਕੇ ਫਿਰ ਇਹਨਾਂ ਨੇ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮੇਰੇ ਭਤੀਜੇ ਦੇ ਬਾਹਾਂ ਦੇ ਵਿੱਚ ਲੱਗੀ ਦੋ ਗੋਲੀਆਂ ਬਾਹਾਂ ਦੇ ਵਿੱਚ ਲੱਗੀਆਂ ਨੇ ਇੱਕ ਪੂਰੇ ਮੱਥੇ ਦੇ ਉੱਪਰ ਚੀ ਪੂਰਾ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਅੱਜ ਆਪਰੇਸ਼ਨ ਹੋਊਗਾ ਉਹਦਾ ਤੇ ਉਹ ਜਿਹੜੇ ਲੱਗੇ ਨੇ ਕੀ ਨਾਂ ਉਹਦਾ ਉਹਦਾ ਨਾਂ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਹੋਵੇ ਘਰ ਦੇ ਸਾਹਮਣੇ ਇਹਨਾਂ ਚ ਸ਼ਰਿਆਮ ਗੋੜੀਆਂ ਮਾਰਿਆ ਪ੍ਰਾਣੀ ਇਹ ਰੰਜਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੈ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਵੀ ਇਹ ਰੂੜੀ ਖਾ ਰਿੱਚੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗਾ ਅਲਟਮੈਂਟ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਾਰਾ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਅਲਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜੇ ਪੁਲਿਸ ਮੁਲਾਜ਼ਮ ਰਾਤ ਨੂੰ ਇਹ ਕਹਿੰਦੇ ਹਾਂ ਹਾਂ ਜੀ ਕਰ ਕੀਤਾ ਗਿਆ ਨਹੀਂ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ 100 ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਵੀ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿਣ ਦੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰफ्टी ਲੈ ਗਏ ਬਾਕੀ ਐਫ ਆਰ ਉਹਨਾਂ ਨੇ ਕੱਟੀ ਆ ਉਹਦੇ ਵਿੱਚ ਨੌ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾਂ ਦਿੱਤਾ ਗਲਤੀ ਨੂੰ ਚਲੋ ਦਰਸਤੀ ਕਰਵਾਉਂਦੇ ਆ ਅਸੀਂ ਇਹ ਮੇਰੇ ਮੁੰਡੇ ਤੇ ਚੱਲੀ ਹੈ ਜੇ ਮੰਦਿਰ ਤੇ ਉੱਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾ ਦੀਆਂ ਸਾਨੂੰ ਗਾਲਾਂ ਕੱਢੀਆਂ ਕਈ ਵਲੇ ਕੱਢਦਾ ਸੀ ਫੇਰ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਵੀ ਇੱਕਣ ਕੱਲ ਆ ਉਹ ਕੱਲ ਆ ਵੀ ਤਲ ਜਾ ਨਹੀਂ ਤਲਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15-20 ਬੱਚੇ ਸੀ ਇੱਥੇ ਡੀ.ਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਸੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿ ਤੇ ਵੀ ਨਹੀਂ ਮੰਨਿਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਕੀ ਲੱਗਦਾ ਉਹਨਾਂ ਤੋਂ ਉਹਦੇ ਵੱਲੋਂ ਮਿਲਾਇਆ ਸੀ ਜਾਂ ਕਿਸੇ ਨਾਲ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਦਾ ਕਾਲਿਆ ਨਾ ਰੋਆ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕਿਆ ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕਿਆ ਉਹਨੇ ਫੇਰ ਅਕੀਰੀਏ ਨੂੰ ਗਾਲਾਂ ਕੱਢੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀ ਕਿਸਤ ਨੂੰ ਨਾਮ ਹੋਣੀ ਸੀ ਮੌਲ ਜਮਈ ਸ਼ਾਂਤਮਈ ਸੀ ਪਹਿਲਾਂ ਹਾਂ ਆਪਣਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇੱਥੇ ਬਹਿਦੇ ਫਿਰਦੇ ਦੀ ਬਹਿਦੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰ ਦਗੇ ਉੱਪਰ ਵੱਧਰੇ ਤੇ ਖੜਾ ਸੀ ਵੀ ਵਿਆਹ ਦੇ ਵਿੱਚ ਬੁਲਾਇਆ ਨਹੀਂ ਗਿਆ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੋਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਕੋਈ ਹੈ ਨਹੀਂ ਸਾਡੀ ਬੋਲਚਾਲੀ ਗੜਿਆਂ ਦਾ ਰਵਾਜ਼ ਕਿੰਨੀ ਕੁ ਪੁਰਾਣੀ ਹੈ ਰਾਂਜੀਤ ਕੋ ਹੋ 2-3 ਸਾਲ ਦੀ ਸਰ ਜੀ ਰਾਤ ਦਾ ਮਾਮਲਾ ਜਿਹੜਾ ਗੋਰੀ ਚਿੱਟਾ ਸਾਨੂੰ ਨੂੰ ਇਤਲਾ ਮਿਲੀ ਸੀ ਰਾਤ ਕੋਈ 12:00 ਵਜੇ ਦੇ ਫਰੀਵ ਕੋ ਪਹਿਲਾਂ ਕਿਹੜੀ ਲੜਾਈ ਝਗੜਾ ਹੋ ਰਿਹਾ ਕੋਟ ਗੰਗੂਰਾਏ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ ਪਤਾ ਲੱਗਿਆ ਵੀ ਮਨਜਨ ਮਨਦੀਪ ਸਿੰਘ ਸਾਨੋ ਦਾ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਏ ਦੇ ਗੋੜੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਧੂ ਹਸਪਤਲ ਦਾ ਦਰਾਹਤਾ ਤੁਜ਼ੀਗਾ ਉੱਥੇ ਜਾ ਕੇ ਉਹਦਾ ਬਿਆਨ ਹਸਲ ਕੀਤਾ ਗਿਆ ਇਹ ਉਰੇ ਤਿੰਨ ਫੇਰ ਹੋਈ ਸੀ ਕਿ ਦੋ ਤਿੰਨ ਨੂੰ ਨੇ ਹਵਾਈ ਕੀਤੀ ਤੇ 3000 ਚੋਂ ਇੱਕ ਖੱਬੇ ਮੱਥੇ ਦੀ ਕੋਲ ਦੀ ਲੰਗਿਆ ਇੱਕ ਖੱਬੀ ਕੋਲ ਹੀ ਨੇ ਦੋ ਮਹੀਨਾਂ ਤੋਂ ਲੁਕੀ ਰਹੇ ਨੇ ਤੇ ਬੰਦਾ ਬਿਲਕੁਲ ਠੀਕ ਠਾਕ ਹੈ ਅਸੀਂ ਕਾਰਵਾਈ ਕਰਤੀ ਹੈ ਤੇ ਮਕਦਮਾ ਦਰਜ ਕਰਤਾ ਤੇ આરોપી ਫੜਿਆ ਤੋਂ ਜੇ ਥੈ ਤਾਂ ਤਬ ਕੀ ਅੱਗੇ ਆਪਣੇ ਗਿਆ ਬਟੂਟੀ ਅਫਸਰ ਪਤਾ ਕਰ ਲੈਣੇ ਆ ਫੜ ਲਿਆ ਉਹ ਤੇ ਤਕਰੀਬਨ ਮੇਰੇ ਨੂੰ ਪਤਾ ਕਰਕੇ ਦੱਸ ਦਿਆਂ ਤੁਹਾਨੂੰ ਮੈਂ ਰਾਉਂਡ ਆਪ ਤਾਂ ਕਰ ਲਿਆ ਸੀ ਆਪਾਂ ਰਾਉਂਡ ਆਪ ਕਰ ਹਾਂ ਜੀ